ਕੁਝ ਦੱਸਣਾ ਚਾਹੁੰਦਾ ਹੈ ਵੀ ਜੋ ਰੌਲਾ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਹੈ ਵੀ ਕੁਝ ਲੋਕਲ ਲੀਡਰਾਂ ਦੀ ਪੂੰਛ ਤੇ ਜ਼ਿਆਦਾ ਹੀ ਪੈਰ ਧਰਿਆ ਗਿਆ। ਮੈਂ ਲੋਕਾਂ ਦੇ ਲਈ ਕੰਮ ਕਰਦਾ ਹਾਂ, ਕੰਮ ਕਰਦਾ ਰਹਾਂਗਾ, ਭਾਵੇਂ ਕੋਈ ਗਾਜ ਮੇਰੇ ਤੇ ਕੋਈ ਬੰਦਾ ਸੁੱਟੇ। ਪਿਛਲੇ ਦਿਨਾਂ ਦੇ ਵਿੱਚ ਮੈਨੂੰ ਅੱਜ ਤੋਂ 3 ਸਾਲ ਪਹਿਲਾਂ ਮੇਰੇ ਫਰੀਦ ਇਨਕਲੇਵ ਕਲੋਨੀ ਦੇ ਕੋਈ 5-4 ਬੰਦਿਆਂ ਨੇ ਰਲ ਕੇ ਇੱਕ ਇਲੀਗਲ RWA ਬਣਾਈ। RWA ਦਾ ਮਤਲਬ ਹੁੰਦਾ ਹੈ ਰੈਜ਼ੀਡੈਂਟ ਵੈਲਫੇਅਰ ਐਸੋਸੀਏਸ਼ਨ ਸੁਸਾਇਟੀ, ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਿਸ ਨੂੰ ਕਿ ਮਾਨਤਾ ਵੀ ਪ੍ਰਾਪਤ ਨਹੀਂ ਹੈ ਪੁੱਡਾ ਤੋਂ, ਜਿਹੜੀਆਂ ਕਿ RTIਆਂ ਦੇ ਵਿੱਚ ਕਲੀਅਰ ਹੋਇਆ ਹੈ ਵੀ ਇਹ RWA legal ਨਹੀਂ ਹੈ ਤੇ ਰਜਿਸਟਰਡ ਪੁੱਡਾ ਦੇ ਕੋਲੇ ਨਹੀਂ ਹੈ। ਉਹ ਵੀ ਇਨਕੁਆਇਰੀ ਇੱਕ ਆਫੀਸਰ ਸਾਹਿਬਾਨਾਂ ਦੇ ਕੋਲੇ ਪੈਂਡਿੰਗ ਹੈ, ਜਿਸ ਦਾ ਕਿ ਫੈਸਲਾ ਆਉਣਾ ਹੈ। ਪਿਛਲੇ 3 ਸਾਲਾਂ ਦੇ ਵਿੱਚ ਉਹਨਾਂ ਨੇ ਬੇਸ਼ੁਮਾਰ ਜੋ ਐਪਲੀਕੇਸ਼ਨਾਂ ਮੇਰੇ ਤੇ ਦਿੱਤੀਆਂ ਤੇ ਬੇਸ਼ੁਮਾਰ ਐਪਲੀਕੇਸ਼ਨਾਂ ਫਾਈਲ ਵੀ ਹੋਈਆਂ। ਪਹਿਲਾਂ ਇਹ ਸਿਲਸਿਲਾ ਪੁੱਡਾ ਦੇ ਵਿੱਚ ਚੱਲਦਾ ਰਿਹਾ। ਪੁੱਡਾ ਦੇ ਵਿੱਚ ਮੈਨੂੰ ਰਿਟਨ ਦੇ ਵਿੱਚ ਉਹਨਾਂ ਨੇ ਐਫੀਡੇਵਿਟ ਮੇਰੇ ਤੋਂ ਲਏ ਵੀ ਜੋ ਹਵੇਲੀ ਦੇ ਬਾਹਰ ਮੇਰੇ ਸ਼ੈੱਡ ਪਾਏ ਹੋਏ ਆ, ਜਿਸ ਦੇ ਵਿੱਚ ਕਿ ਮੇਰਾ ਢਾਬਾ ਬਣਿਆ ਹੋਇਆ ਹੈ, ਹੋਟਲ ਦੇ ਬਿਲਕੁਲ ਬਾਹਰ ਢਾਬਾ ਜੋ ਬਣਿਆ ਹੋਇਆ ਹੈ, ਉਸ ਵਿੱਚ ਜੋ ਉਸਾਰੀ ਟੈਂਪਰੇਰੀ ਸ਼ੈੱਡਾਂ ਦੀ ਹੋਈ ਹੋਈ ਹੈ, ਉਸ ਨੂੰ ਹਟਾਇਆ ਜਾਵੇ। ਠੀਕ ਹੈ, ਅਸੀਂ ਪੁੱਡਾ ਦੇ ਵਿੱਚ ਮੈਂ ਜਦੋਂ ਇਹ ਕੰਪਲੇਂਟ ਉਹਨਾਂ ਲੋਕਾਂ ਨੇ ਕੀਤੀ ਤਾਂ ਮੈਂ ਵੀ ਜਵਾਬ ਦੇਣਾ ਸੀ। ਮੈਂ ਪੁੱਡਾ ਦੇ CA ਸਾਹਿਬ, ਜਿਨ੍ਹਾਂ ਨੂੰ ਕਿ ਚੀਫ ਐਡਮਿਨਿਸਟ੍ਰੇਟਰ ਕਹਿੰਦੇ ਆ, ਉਹਨਾਂ ਨੂੰ ਇਹ ਕੰਪਲੇਂਟ ਕੁਝ ਕਲੋਨੀ ਵਾਸੀਆਂ ਨੇ ਕੀਤੀ, ਉਹਨਾਂ ਨੇ ਮੇਰਾ ਵੀ ਜਵਾਬ ਲੈਣਾ ਸੀ। ਮੈਂ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਤੇ ਪੁੱਡਾ ਨੇ ਉਹਦੀ ਫਾਈਨਲਾਈਜੇਸ਼ਨ ਦੇ ਵਿੱਚ ਮੈਨੂੰ ਇੱਕ ਚਿੱਠੀ ਕੱਢੀ, ਜਿਸ ਵਿੱਚ ਕੀ ਲਿਖਿਆ ਵੀ ਤੁਹਾਡੀ ਜੋ ਟੈਂਪਰੇਰੀ ਸ਼ੈੱਡ ਪਾਏ ਹੋਏ ਹੈ, ਉਸ ਬਾਬਤ ਤੁਸੀਂ ਆਪਦੇ ਐਫੀਡੇਵਿਟ ਰਿਟਨ ਦੇ ਵਿੱਚ ਦਿਓ ਵੀ ਜਦੋਂ ਵੀ ਫਰੀਦਕੋਟ ਤੋਂ ਜਿਹੜੀ ਕੋਟਕਪੂਰਾ ਰੋਡ ਹੈ, ਜਦੋਂ ਵੀ ਉਹ ਰੋਡ ਵਾਈਡਨਿੰਗ ਹੋਊਗੀ, ਚੌੜੀ ਹੋਊਗੀ, ਤੁਸੀਂ ਆਪਦੇ ਸ਼ੈੱਡ ਹਟਾ ਲਓਗੇ। ਤੇ ਮੈਂ ਉਸੇ ਸਮੇਂ ਅਗਲੇ ਦਿਨ ਐਫੀਡੇਵਿਟ ਦੇ ਕੇ ਪੁੱਡਾ ਦੀ ਕਾਰਵਾਈ ਮੁਕੰਮਲ ਕਰ ਦਿੱਤੀ। ਪੁੱਡਾ ਨੇ ਇਹ ਚੀਜ਼ ਕਲੋਜ਼ ਕਰ ਦਿੱਤੀ। ਪਰ 3 ਸਾਲ ਤੋਂ ਇਹ ਬੰਦੇ ਕੁਝ ਸਾਡੇ ਲੋਕਲ ਲੀਡਰ ਸਾਹਿਬਾਨਾਂ ਦੇ ਨਾਲ ਰਲੇ ਹੋਣ ਕਰਕੇ ਉਹਨਾਂ ਨੇ ਮੇਰਾ ਖਹਿੜਾ ਨਹੀਂ ਛੱਡਿਆ, ਉਹ ਵੀ ਮੇਰੇ ਮਗਰ ਲੱਗੇ ਰਹੇ। ਚਲੋ ਮੈਂ ਵੀ ਆਪਦਾ, ਜਿਹਨੂੰ ਕਹਿ ਦਿੰਦੇ ਆ ਵੀ ਹਰੇਕ ਬੰਦਾ ਆਪਦਾ ਬਚਾਅ ਕਰਦਾ, ਆਪਦੀ ਸ਼ੀਲਡ ਬਣਾਉਂਦਾ, ਮੈਂ ਵੀ ਉਹਨਾਂ ਦੇ ਜਵਾਬ ਦਿੰਦਾ ਰਿਹਾ। ਅੱਜ ਉਹ ਲੋਕ 2.5 ਸਾਲ ਤੋਂ ਬਾਅਦ ਜਦੋਂ ਪਿਛਲੇ MP ਇਲੈਕਸ਼ਨਾਂ ਦੇ ਵਿੱਚ ਮੈਂ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨ ਹੋਇਆ ਤੇ ਪਿਛਲੇ ਕੁਝ ਸਮੇਂ ਦੇ ਵਿੱਚ ਮੈਨੂੰ ਤੁਹਾਡੇ ਸਾਰੇ ਭਰਾਵਾਂ ਦਾ ਇੰਨਾ ਪਿਆਰ ਮਿਲਿਆ ਕਿ ਉਹ ਲੋਕਲ ਜਿਹੜੇ ਲੀਡਰ ਹੈ, ਸਾਡੇ ਲੀਡਰ ਸਾਹਿਬਾਨਾਂ ਨੂੰ ਇਹ ਬਰਦਾਸ਼ਤ ਨਹੀਂ ਹੋ ਰਿਹਾ। ਉਹਨਾਂ ਨੂੰ ਇਹ ਲੱਗ ਰਿਹਾ ਵੀ ਇਹ ਸਾਡਾ ਬਦਲ ਹੈ, ਕਿਤੇ ਮੇਰੀ ਟਿਕਟ ਕੱਟ ਕੇ ਇਹਨੂੰ ਟਿਕਟ ਨਾ ਮਿਲ ਜਾਵੇ। ਮਾਫ ਕਰਨਾ, ਮਿਹਨਤ ਕਰਨਾ ਤੇ ਲੋਕਾਂ ਦੀ ਸੇਵਾ ਕਰਨਾ ਹਰ ਇੱਕ ਲੀਡਰ ਸਾਹਿਬਾਨ ਦਾ ਫਰਜ਼ ਹੈ। ਲੋਕਾਂ ਨੂੰ ਲੋਕਾਂ ਦੇ ਹੱਕਾਂ ਦੇ ਲਈ ਲੈਟਰਾਂ ਲਿਖਣਾ ਹਰ ਇੱਕ ਬੰਦੇ ਦਾ ਹੱਕ ਹੈ, ਜੋ ਕਿ ਮੈਂ ਪਿਛਲੇ ਬਹੁਤ ਸਾਲਾਂ ਤੋਂ ਕਰਦਾ ਆ ਰਿਹਾ। ਆਮ ਆਦਮੀ ਪਾਰਟੀ ਨੇ, ਸੀਨੀਅਰ ਲੀਡਰਸ਼ਿਪ ਨੇ ਮੈਨੂੰ ਬਹੁਤ ਪਿਆਰ ਦਿੱਤਾ, ਮੇਰੇ ਤੇ ਆਸ਼ੀਰਵਾਦ ਬਣਾਈ ਰੱਖਿਆ, ਪਰ ਕੁਝ ਲੋਕਲ ਮੈਨੂੰ ਲੱਗਦਾ ਮੈਂ ਉਹਨਾਂ ਦੀ ਪੂੰਛ ਤੇ ਜ਼ਿਆਦਾ ਹੀ ਪੈਰ ਧਰ ਦਿੰਦਾ। ਪਿਛਲੇ ਦਿਨਾਂ ਦੇ ਵਿੱਚ ਜਿਵੇਂ ਮੈਂ ਇੱਕ ਠੇਕੇਦਾਰ ਦਾ ਰੌਲਾ ਚੱਕਿਆ ਹੋਇਆ ਵੀ ਉਹ ਠੇਕੇਦਾਰ ਕੀ ਇੱਕੋ ਹੀ ਠੇਕੇਦਾਰ ਹੈ ਸਾਡੇ ਸ਼ਹਿਰ ਦੇ ਵਿੱਚ ਜਿਸ ਨੂੰ ਕਿ ਲੇਬਰ ਦੇ ਕਾਟਰੀ ਦੇ ਟੈਂਡਰ ਦੇਣੇ ਜ਼ਰੂਰੀ ਹੈ? ਕਿਹੜਾ ਅਲਾਦੀਨ ਦਾ ਜਿੰਨ ਉਹਦੇ ਕੋਲੇ ਹੈ ਵੀ ਉਹ ਹਰ ਸਰਕਾਰ ਦੇ ਵਿੱਚ ਟੈਂਡਰ ਲੈ ਲੈਂਦਾ? ਬਾਕੀ ਸਾਰੇ ਬੰਦਿਆਂ ਦੇ ਟੈਕਨੀਕਲ ਬਿਡ ਦੇ ਵਿੱਚ ਟੈਂਡਰ ਰਿਜੈਕਟ ਕਰ ਦਿੱਤੇ ਜਾਂਦੇ ਹਨ ਤੇ ਉਹਨੂੰ ਟੈਂਡਰ ਬੁਲਾ ਕੇ ਦੇ ਦਿੱਤਾ ਜਾਂਦਾ ਹੈ। ਪਰ ਉਹ ਪੂੰਛ ਤੇ ਪੈਰ ਦੋਸਤੋ ਇੰਨਾ ਜ਼ਿਆਦਾ ਧਰਿਆ ਗਿਆ ਵੀ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਇੱਕ ਆਰਡਰ ADC ਸਹਿਬਾਨ ਤੋਂ ਕਢਵਾਏ ਵੀ ਜਿਹੜੇ ਇਹ ਟੈਂਪਰੇਰੀ ਸ਼ੈੱਡ ਹੈ, ਇਹਨੂੰ ਰਿਮੂਵ ਕੀਤਾ ਜਾਵੇ, ਨਹੀਂ ਤਾਂ ਅਸੀਂ ਆਪ ਰਿਮੂਵ ਕਰ ਦਾਂਗੇ। ਅੱਜ ਮੈਂ ਇੱਕ ਵੀਡੀਓ ਬਣਾ ਕੇ ਨਹਿਰਾਂ ਤੋਂ ਲੈ ਕੇ ਕੋਟਕਪੂਰੇ ਫਲਾਈਓਵਰ ਤੱਕ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਰਿਹਾ ਵੀ ਕਿੰਨੀਆਂ ਪ੍ਰਾਪਰਟੀਆਂ, ਮੈਂ ਤਾਂ ਇਕੱਲੇ ਸ਼ੈੱਡ ਹੀ ਪਾਏ ਹੋਏ ਆ, ਕਿੰਨੀਆਂ ਪ੍ਰਾਪਰਟੀਆਂ ਨੇ ਉਸ ਤੇ ਪੱਕੀ ਉਸਾਰੀ ਕੀਤੀ ਹੋਈ ਹੈ, ਕਿੰਨੀਆਂ ਪ੍ਰਾਪਰਟੀਆਂ ਨੇ ਸ਼ੈੱਡ ਪਾਏ ਹੋਏ ਹੈ। ਮੈਂ ਕਿਸੇ ਵੀ ਬਿਜ਼ਨਸਮੈਨ ਦਾ, ਆਪਦੇ ਭਰਾ ਦਾ, ਗਰੀਬ ਦਾ, ਅਮੀਰ ਦਾ ਕੋਈ ਵੀ ਨੁਕਸਾਨ ਨਹੀਂ ਚਾਹੁੰਦਾ। ਮਾਫ ਕਰਨਾ, ਇਹ ਮੇਰੀ ਸਪੈਸ਼ਲੀ ਗੱਲ ਨੋਟ ਕਰਿਆ ਜੇ, ਮੈਂ ਕਿਸੇ ਦਾ ਵੀ ਨੁਕਸਾਨ ਨਹੀਂ ਚਾਹੁੰਦਾ। ਬਟ ਮੈਂ ਇਹ ਪੁੱਛਣਾ ਚਾਹੁੰਦਾ ਹੈ ਵੀ ਐਡੀ ਵੱਡੀ 8-9 ਕਿਲੋਮੀਟਰ ਦੀ ਰੋਡ ਤੇ ਇਹਨਾਂ ਨੂੰ ਸਿਰਫ ਹਵੇਲੀ ਦਾ ਹੀ ਫਰੰਟ ਕਿਉਂ ਦਿਖਿਆ? ਇਹ ਗੱਲ ਸੋਚਣ ਵਾਲੀ ਹੈ। ਮੈਂ ਡੀਸੀ ਮੈਡਮ ਨੂੰ, ਉੱਚ ਅਧਿਕਾਰੀਆਂ ਨੂੰ ਇਹ ਬੇਨਤੀ ਕਰਾਂਗਾ, ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਵੀ ਕਰਾਂਗਾ, ਜਿਸ ਵਿੱਚ ਕਿ ਮੈਂ ਇੱਕ ਪੈਨ ਡਰਾਈਵ ਜਿਹੜੀ ਇਹ ਮੈਂ ਸ਼ੂਟ ਕੀਤੀ ਹੈ ਇਸ ਰੋਡ ਦੀ, ਹਰ ਇੱਕ ਜਿਹੜੀ ਬਿਲਡਿੰਗ ਬਣੀ ਵੀ ਦੀ ਸ਼ੂਟ ਕੀਤੀ ਹੈ, ਉਹ ਮੈਂ ਸਾਰਿਆਂ ਨੂੰ ਪੈਨ ਡਰਾਈਵ ਦੇ ਵਿੱਚ ਪਾ ਕੇ ਵੀ ਦੇਵਾਂਗਾ। ਉਸ ਦੀ ਕਾਪੀ ਇੱਕ ਸੀਐਮ ਸਾਹਿਬ ਨੂੰ ਵੀ ਦੇਵਾਂਗਾ, ਉਸ ਦੀ ਕਾਪੀ ਮੈਂ ਅਰਵਿੰਦ ਕੇਜਰੀਵਾਲ ਸਾਹਿਬ, ਸਾਡੇ ਸੁਪਰੀਮੋ ਸਾਹਿਬ ਨੂੰ ਵੀ ਦੇਵਾਂਗਾ ਕਿ ਸਰ, ਮੇਰਾ ਕੀ ਕਸੂਰ ਹੈ? ਜਦੋਂ ਮੈਂ 2.5 ਸਾਲ ਕਾਂਗਰਸ ਦੇ ਵਿੱਚ ਸੀ ਤਾਂ ਮੈਨੂੰ ਕਦੀ ਇਹੋ ਜਿਹਾ ਨੋਟਿਸ ਨਹੀਂ ਦਿੱਤਾ ਗਿਆ ਵੀ ਤੇਰੇ ਸ਼ੈੱਡ ਢਾਹ ਦਿੱਤੇ ਜਾਣਗੇ। ਪਰ ਹੁਣ ਕੀ ਮਜਬੂਰੀ ਹੋ ਗਈ ਵੀ ਪਾਰਟੀ 'ਚ ਜੁਆਇਨ ਕਰਕੇ, ਪਾਰਟੀ ਦੇ ਵਿੱਚ ਲੋਕਾਂ ਦੀ ਸੇਵਾ ਕਰਕੇ ਹੁਣ ਕੀ ਇਹੋ ਜਿਹੀ ਗੱਲ ਹੋ ਗਈ ਵੀ ਇੰਨੀਆਂ ਗਾਜਾਂ ਜਿਹੜੀਆਂ ਮੇਰੇ ਤੇ ਸੁੱਟਣ ਨੂੰ ਇਹ ਲੋਕ ਤਿਆਰ ਹੈ? ਨਾਲ ਮੈਂ ਇੱਕ ਬੇਨਤੀ ਕਰਨਾ ਚਾਹਾਂਗਾ ਵੀ ਮੈਂ ਇਹ ਨਹੀਂ ਕਹਾਂਗਾ ਵੀ ਸ਼ੁਰੂਆਤ ਮੇਰੇ ਤੋਂ ਕਰੋ ਜਾਂ ਐਂਡ ਮੇਰੇ ਤੋਂ ਕਰੋ, ਇੱਕ ਵਾਢਿਓ ਲੱਗ ਜਾਓ ਢਾਉਣ ਤੇ, ਤੇ ਮੈਂ ਉਹਨਾਂ ਬੰਦਿਆਂ ਦਾ ਹਾਰ ਪਾ ਕੇ ਸਵਾਗਤ ਕਰਾਂਗਾ।
ਉਹਨਾਂ ਦੇ ਲਈ 10 ਗੁਣਾ ਲੇਬਰ ਮੈਂ ਲੈ ਕੇ ਆਉਂਗਾ ਵੀ ਤਾਂ ਕਿ ਜਦੋਂ ਤੁਸੀਂ ਲੜੀਵਾਰ ਲੱਗਦੇ ਹੋ ਤੇ ਮੈਂ ਅੱਗੇ ਹੋ ਕੇ ਉਹਨਾਂ ਦਾ ਸਵਾਗਤ ਕਰਾਂ ਤੇ ਇਸ ਫੈਸਲੇ ਦਾ ਉਹਨਾਂ ਨੂੰ ਸਲੂਟ ਕਰਾਂ। ਪਰ ਦੋਸਤੋ, ਮੈਨੂੰ ਲੱਗਦਾ ਹੈ ਕੁਝ ਗੱਲਾਂ ਸਾਡੇ ਲੀਡਰ ਸਹਿਬਾਨਾਂ ਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਵੀ ਤੁਸੀਂ ਪਰਸਨਲ ਨਾ ਹੋ ਕੇ ਆਪਦੀ ਨਾ, ਕਹਿੰਦੇ ਆ ਵੀ ਜੇ ਸਿਆਸਤ ਦੇ ਵਿੱਚ ਲੀਡਰੀ ਕਰਨੀ ਹੈ ਤਾਂ ਕਿਸੇ ਦੀ ਲੀਕ ਛੋਟੀ ਕਰਕੇ ਨਹੀਂ ਹੋਣੀ ਦੋਸਤੋ, ਲੀਕ ਵੱਡੀ ਬਣਾ ਲਓ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਵੀ ਆਓ ਆਪਾਂ ਲੋਕਾਂ ਦੇ ਲਈ ਕੰਮ ਕਰੀਏ, ਨਾ ਜੋ ਇੱਕ ਦੂਜੇ ਦੀਆਂ ਲੱਤਾਂ ਖਿੱਚੀਏ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਰਾਹੀਂ ਇਹ ਜਿਹੜੀ ਵੀਡੀਓ ਤਾਂ ਮੈਂ ਦੇਵਾਂਗਾ ਹੀ ਦੇਵਾਂਗਾ, ਸਾਰੀਆਂ ਜਿਹੜੀਆਂ ਐਪਲੀਕੇਸ਼ਨ ਹੈ, ਜਿਹੜੀਆਂ ਕਿ ਪੁੱਡਾ ਤੋਂ, ਜਿਹੜੀਆਂ ਕਿ ਹਰ ਇੱਕ ਅਧਿਕਾਰੀ ਤੋਂ ਮੈਨੂੰ ਆਈਆਂ ਹੋਈਆਂ, ਉਹਦੀ ਵੀ ਇੱਕ ਕਾਪੀ ਦੇਵਾਂਗਾ। ਨਾਲ ਮੈਂ ਇੱਕ ਸਵਾਲ ਕਰਾਂਗਾ ਵੀ ਕੀ ਸਾਡੇ ਵਾਂਗ ਜਿਨ੍ਹਾਂ ਨੇ 17-18 ਸਾਲ ਦੂਜੀ ਪਾਰਟੀ ਦੇ ਵਿੱਚ ਸੇਵਾ ਕੀਤੀ, ਉਹਨਾਂ ਨੂੰ ਇਹ ਗਿਣਦੇ ਐ ਵੀ ਇਹ ਤਾਂ ਜੀ ਹੁਣੇ ਆਏ ਐ, ਕੁਝ ਮਹੀਨੇ ਪਹਿਲਾਂ ਆਏ ਐ, ਕੀ ਉਹ ਜਿਹੜਾ ਪੁਰਾਣਾ ਸਮਾਂ ਲੋਕਾਂ ਦੀ ਸੇਵਾ ਕੀਤੀ ਹੁੰਦੀ ਹੈ ਉਹ ਜ਼ੀਰੋ ਹੋ ਜਾਂਦਾ ਹੈ? ਵੀਰੇ, ਲੋਕੀ ਯਾਦ ਰੱਖਦੇ ਐ ਤੁਸੀਂ ਕੀ ਕੰਮ ਕੀਤੇ ਐ। ਮੈਨੂੰ ਲੱਗਦਾ ਸ਼ਾਇਦ ਇੱਥੋਂ ਦੇ ਲੀਡਰ ਸਹਿਬਾਨਾਂ ਨੂੰ ਮੇਰੇ ਲਈ ਕੋਈ ਹੋਰ ਗੱਲ ਨਹੀਂ ਲੱਭੀ, ਕਹਿੰਦੇ ਚਲੋ ਆਹੀ ਛੇੜ ਲੈਨੇ ਆ, ਸ਼ਾਇਦ ਪਰਸਨਲੀ ਜਦੋਂ ਛੇੜਾਂਗੇ ਤਾਂ ਫਿਰ ਇਹ ਟਿਕ ਕੇ ਜੇ ਬਹਿ ਜਾਊਗਾ। ਪਿਛਲੇ ਸਮੇਂ ਦੇ ਵਿੱਚ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਣੀ ਚਾਹਾਂਗਾ, ਪਿਛਲੇ ਸਮੇਂ ਦੇ ਵਿੱਚ ਮੈਨੂੰ ਗੈਂਗਸਟਰਾਂ ਵੱਲੋਂ ਥ੍ਰੈਟ ਕਾਲਾਂ ਵੀ ਬਹੁਤ ਆਈਆਂ। ਮੇਰੇ ਮੈਨੇਜਰਾਂ ਨੂੰ, ਹੋਟਲ ਦੇ ਮੈਨੇਜਰਾਂ ਨੂੰ, ਕੱਲੇ-ਕੱਲੇ ਬੰਦੇ ਨੂੰ ਥ੍ਰੈਟ ਕਾਲਾਂ ਆਈਆਂ। ਕੀ ਤੁਸੀਂ ਦੱਸ ਸਕਦੇ ਹੋ ਦੋਸਤੋ ਵੀ ਮੇਰਾ ਨੰਬਰ ਤਾਂ ਮੰਨਿਆ ਵੀ ਲੋਕਾਂ ਕੋਲੇ ਆਮ ਹੋਏਗਾ ਜਿਹੜਾ ਕਿ ਗੈਂਗਸਟਰਾਂ ਕੋਲੇ ਚਲਾ ਗਿਆ, ਮੇਰੇ ਮੈਨੇਜਰਾਂ ਦਾ ਨੰਬਰ ਕਿੱਥੋਂ ਗਿਆ? ਮੈਂ ਉਸ ਦੀ ਜੜ ਤੱਕ ਜਾਣ ਦੀ ਬਹੁਤ ਕੋਸ਼ਿਸ਼ ਕੀਤੀ। ਚਲੋ 2 ਕੁ ਮਹੀਨੇ ਮੈਨੂੰ ਰੈਗੂਲਰ ਕਾਲਾਂ ਆਉਂਦੀਆਂ ਰਹੀਆਂ। ਮੈਂ ਲੋਕਲ ਐਸਐਸਪੀ ਸਹਿਬਾਨ ਦੇ ਕੋਲੇ ਇੱਕ ਐਫਆਈਆਰ ਵੀ ਦਰਜ ਕਰਾਈ, ਡੀਜੀਪੀ ਸਹਿਬਾਨ ਦੇ ਕੋਲੇ ਡੀਜੀਪੀ ਸਾਹਿਬ ਨੂੰ ਪ੍ਰੋਪਰ ਇਨਫੋਰਮੇਸ਼ਨ ਵੀ ਭੇਜੀ, ਪ੍ਰੋਪਰ ਉਹ ਚਲੋ ਸਿਸਟਮ ਚੱਲਦਾ ਰਿਹਾ। ਬਟ ਹੁਣ ਉਹ ਕਾਲਾਂ ਤਾਂ ਨਹੀਂ ਆਈਆਂ। ਹੁਣ ਮੈਨੂੰ ਲੱਗਦਾ ਯਾਰ ਕਿਤੇ ਇਹ ਨਾ ਹੋਵੇ ਵੀ ਆਉਣ ਵਾਲੇ ਸਮੇਂ ਜਦੋਂ ਮੈਂ ਨਾ ਟਿਕਾਂ, ਕਿਤੇ ਮੇਰੇ ਨਾਲ ਕੋਈ ਹੋਰ ਵੀ ਅਨਰਥ ਸੋਚੀ ਬੈਠੇ ਹੋਣ। ਤੇ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਾਂਗਾ, ਇਕਜੁੱਟ ਹੋ ਕੇ ਲੋਕਾਂ ਦੀ ਸੇਵਾ ਕਰੀਏ, ਨਾ ਜੋ ਕਿਸੇ ਦੇ ਵੀ ਪਰਸਨਲ ਆਪਾਂ ਇਹ ਅਟੈਕਸ ਕਰੀਏ। ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਨਾ ਚਾਹਾਂਗਾ, ਜਿਹੜੇ ਬੰਦਿਆਂ ਨੇ ਇਹ ਚਾਹੁੰਦੇ ਆ, ਜਿਹੜੇ ਬੰਦੇ ਇਹ ਕਰ ਰਹੇ ਆ, ਉਹ ਆਪਦੀ ਪੀੜ੍ਹੀ ਥੱਲੇ ਸੋਟਾ ਜ਼ਰੂਰ ਫੇਰਨ। ਹਵੇਲੀ ਦੇ ਬਿਲਕੁਲ ਨਾਲ ਦੋਸਤੋ, ਸ਼ਾਇਦ ਤੁਸੀਂ ਦੇਖਿਆ ਹੋਵੇ, ਇੱਕ ਬਹੁਤ ਵੱਡਾ ਪਾਰਕ ਹੈ। ਤੁਹਾਨੂੰ ਪਤਾ ਉਹਦੀ ਸਫਾਈ ਪਿਛਲੇ 10-12 ਸਾਲਾਂ ਤੋਂ ਕੌਣ ਕਰਾ ਰਿਹਾ? ਮੈਂ ਕਰਾ ਰਿਹਾ। ਉਸ ਦੀ ਸਫਾਈ ਵੱਲ ਕਿਸੇ ਦਾ ਧਿਆਨ ਨਹੀਂ ਹੈ। ਜਿਹੜੀ ਇਹ ਨਜਾਇਜ਼ ਇੱਕ ਆਰਡਬਲਯੂਏ ਬਣੀ ਵੀ ਹੈ ਕੁਝ ਬੰਦਿਆਂ ਦੀ, ਉਹ ਬੰਦੇ ਕੌਣ ਹੈ?
ਉਹਨਾਂ ਬੰਦਿਆਂ ਬਾਰੇ ਇੱਕ ਵਾਰੀ ਜਾਣਕਾਰੀ ਜ਼ਰੂਰ ਲਿਆ ਜੀ। ਮੇਰੀ ਤੁਹਾਨੂੰ ਇਹੀ ਬੇਨਤੀ ਹੈ ਵੀ ਇਹੋ ਜਿਹੀਆਂ ਚੀਜ਼ਾਂ ਨਾਲੋਂ ਜੇ ਅਸੀਂ ਪ੍ਰੋਡਕਟਿਵ ਤੇ ਪੋਜ਼ਿਟਿਵ ਚੰਗੇ ਕੰਮ ਕਰਾਂਗੇ ਤਾਂ ਮੇਰੇ ਹਿਸਾਬ ਨਾਲ ਮੈਂ ਇਹਨਾਂ ਦਾ ਸਾਰੇ ਬੰਦਿਆਂ ਦਾ ਧੰਨਵਾਦ ਵੀ ਕਰਾਂਗਾ। ਮੇਰੇ ਨਾਲ ਜੋ ਬੰਦੇ ਖੜੇ ਐ, ਜੋ ਬੰਦੇ ਮੈਨੂੰ ਫੋਨ ਕਰਕੇ ਇਹ ਗੱਲਾਂ ਕਹਿੰਦੇ ਆ ਵੀ ਅਸੀਂ ਤੇਰੇ ਨਾਲ ਐ ਬਾਈ, ਤੂੰ ਬੇਫਿਕਰ ਰਹਿ। ਮੈਂ ਦੋਸਤੋ ਤੁਹਾਡੀਆਂ ਦੁਆਵਾਂ ਪਿਆਰ ਦੇ ਸਦਕਾ ਬੇਫਿਕਰ ਐ ਤੇ ਤੁਸੀਂ ਵੀ ਬੇਫਿਕਰ ਰਿਹਾ ਜੀ, ਤੁਹਾਡੇ ਨਾਲ ਵੀ ਮੈਂ ਖੜਾ। ਬੜੇ ਬੰਦਿਆਂ ਦਾ ਮੈਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਕੁਝ ਲੀਡਰਾਂ ਵੱਲੋਂ ਕੋਠੀ 'ਚ ਬੁਲਾ ਕੇ ਧਮਕਾਇਆ ਵੀ ਜਾ ਰਿਹਾ। ਇੱਕ ਮੈਂ ਕੈਂਪ ਲਾ ਰਿਹਾ ਦੋਸਤੋ, ਸ਼ਾਇਦ ਤੁਹਾਨੂੰ ਧਿਆਨ 'ਚ ਹੋਵੇ, ਆਯੁਸ਼ਮਾਨ ਤੇ ਪੈਨਸ਼ਨਾਂ ਦੇ ਕੈਂਪ ਲਾ ਰਿਹਾ। ਉਹਦੀ ਇੱਕ ਪਰਮਿਸ਼ਨ ਇੱਕ ਆਫੀਸਰ ਨੇ ਮੈਨੂੰ ਦਿੱਤੀ, ਉਹਨੂੰ ਵਿਚਾਰੇ ਨੂੰ ਬੁਲਾ ਕੇ ਇੰਨਾ ਬੇਇੱਜ਼ਤ ਕੀਤਾ ਗਿਆ ਵੀ ਤੂੰ ਕੀ ਸੋਚ ਕੇ ਪਰਮਿਸ਼ਨ ਦਿੱਤੀ, ਤੂੰ ਕਿਉਂ ਲੋਕਾਂ ਦੀ ਸੇਵਾ ਕਰਾ ਰਿਹਾ, ਕੀ ਲੋਕਾਂ ਦੀ ਸੇਵਾ ਕਰਨਾ ਗੁਨਾਹ ਹੈ? ਮੈਂ ਇਹ ਤੁਹਾਨੂੰ ਗੱਲਾਂ ਤਾਂ ਮੈਂ ਵੀਡੀਓ ਬਣਾ ਕੇ ਪਾ ਰਿਹਾ ਤਾਂ ਕਿ ਤੁਹਾਨੂੰ ਲੋਕਾਂ ਨੂੰ ਇਹ ਗੱਲਾਂ ਪਤਾ ਹੋਣੀਆਂ ਜ਼ਰੂਰ ਜ਼ਰੂਰੀ ਹੈ। ਮੈਂ ਸਵਾਗਤ ਕਰਾਂਗਾ ਪ੍ਰਸ਼ਾਸਨ ਦਾ, ਪਰ ਇੱਕ ਵਾਰ ਲੜੀਵਾਰ ਇਹ ਕੰਮ ਚਲਾਇਆ ਜੇ। ਜੇ ਮੇਰੇ ਤੇ ਤੁਸੀਂ ਫੇਰ ਵੀ ਇਹ ਤਸ਼ੱਦਦ ਕਰਨੀ ਹੈ, ਫੇਰ ਵੀ ਇਹ ਤਸ਼ੱਦਦ ਕਰਨੀ ਹੈ ਤੇ ਜੀ ਆਇਆਂ ਨੂੰ। ਅਸੀਂ ਤਾਂ ਲਾਅ ਐਂਡ ਜਿਹਨੂੰ ਲਾਅ ਮੰਨਣ ਵਾਲੇ ਇੱਕ ਆਮ ਸਿਟੀਜ਼ਨ ਹੈ, ਜਿਹਨੂੰ ਆਪਾਂ ਇਹ ਕਿਸੇ ਦਾ ਕੋਈ ਕਸੂਰ ਨਹੀਂ ਹੈ, ਜਿਵੇਂ ਕੁਝ ਬੰਦੇ ਕਹਿ ਦਿੰਦੇ ਆ ਅਸੀਂ ਤਾਂ ਆਮ ਘਰਾਂ ਚੋਂ ਹੈ। ਮੈਂ ਵੀ ਆਮ ਘਰਾਂ ਚੋਂ ਹੈ, ਪਰ ਮੇਰੇ ਮਾਂ-ਬਾਪ ਦੀ ਮਿਹਨਤ, ਮੇਰੇ ਦਾਦਾ ਜੀ ਦੀ ਮਿਹਨਤ, ਮੈਨੂੰ ਪਰਿਵਾਰ ਦਾ ਬਹੁਤ ਕੁਝ ਬਣਿਆ ਬਣਾਇਆ ਮਿਲਿਆ। ਮੇਰੀ ਕੋਸ਼ਿਸ਼ ਇਹ ਰਹੀ ਵੀ ਜੋ ਪਰਿਵਾਰ ਨੇ ਮੈਨੂੰ ਬਣਾ ਕੇ ਦਿੱਤਾ ਉਹਨੂੰ ਮੈਂ ਅੱਗੇ ਲੈ ਕੇ ਜਾਵਾਂ ਤੇ ਲੋਕਾਂ ਦੀ ਸੇਵਾ ਕਰਾਂ।